ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ, ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਸ 3 ਤੋਂ। ਤੇ ਸ਼ਾਮੀ 5 ਵਜੇ ਕੱਲ ਸਾਡੇ ਘਰੇ ਪੰਜਾਬ ਪੁਲਿਸ ਵਾਲੇ ਵੜ ਗਏ ਆ, ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ, ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਓਏ ਹੱਥ ਆ ਦੇਖ, ਹੱਥ ਫੜੇ ਈ। ਆਪਣੇ ਸੁਰਜੀਤ ਸਿੰਘ, ਆਪਣੇ ਆ ਇੱਕ ਆਪਣੇ, ਓਏ ਹੱਥ, ਆਪਣੇ ਸੁਰਜੀਤ ਜੀ ਨੇ। ਇੱਧਰ ਆਈ, ਇੱਧਰ ਆ ਮੜੇ, ਆ ਲੇਡੀਜ਼, ਆ ਦੇਖ, ਆ ਸੁਰਜੀਤ।
ਦੇਖੋ।
ਇੱਧਰ ਆ ਮੜੇ, ਪਰਾਂ ਹੋ ਯਾਰ, ਇੱਧਰ ਆ। ਆਪਣੇ ਆਪਣੇ, ਓ ਹੈਲੋ, ਆ ਦੇ ਸੁਰਜੀਤ, ਆ ਦੇ ਸੁਰਜੀਤ ਸਿੰਘ ਨੇ ਉਹਦੀ, ਪਰਾਂ ਹੋ ਯਾਰ ਤੂੰ।
ਗਲਤ ਕੰਮ ਨਹੀਂ ਕਰਨਾ। ਓਏ ਕੋਈ ਛੱਡ ਦੇ।
ਆ ਸੁਰਜੀਤ, ਓਏ ਇੱਕ ਮਿੰਟ, ਅੰਦਰ ਕਰ, ਅੰਦਰ, ਓਏ ਅੰਦਰ ਤਾਂ ਕਰਨ, ਅੰਦਰ ਚੱਲ, ਕੁੰਡਾ, ਕੁੰਡਾ, ਕੁੰਡਾ ਲਾ, ਕੁੰਡਾ, ਕੁੰਡਾ ਲਾ, ਕੁੰਡਾ ਲਾ, ਕੁੰਡਾ ਉਹ ਵਾਲਾ ਵੱਡਾ।
ਜੇ ਐ ਕੰਮ ਕਰੋਗੇ ਫਿਰ ਕੰਮ ਹੋਊਗਾ ਖਰਾਬ।
ਆ ਲੇਡੀਜ਼ ਖੜੇ ਨੇ, ਆ ਵੀ ਲੇਡੀਜ਼ ਖੜੀ ਹੈ। ਆ ਸੁਰਜੀਤ ਸਿੰਘ ਜੀ ਨੇ, ਆ ਆਪਣੇ ਸੁਰਜੀਤ ਸਿੰਘ ਜੀ ਨੇ ਆਏ ਨੇ। ਠੀਕ ਹੈ ਜੀ, ਆ ਗਏ ਨੇ। ਇਹਨਾਂ ਨੇ ਜਈ ਦੇ, ਆ ਦੇਖੋ ਹੱਥ ਚੱਕੇ, ਇੱਥੇ ਬੈਠੋ ਇੱਕ ਮਿੰਟ। ਆ ਦੇਖੋ, ਤਿੰਨ ਜਨਾਨੀਆਂ ਬੈਠੀਆਂ ਨੇ। ਆ ਸੁਰਜੀਤ ਸਿੰਘ ਜੀ ਨੇ ਤੇ ਆਪਣੇ ਆ ਕੀ ਨਾਮ ਪਤਾ ਨਹੀਂ, ਆ ਸਿਵਲ ਵਰਦੀ 'ਚ ਆਏ ਨੇ, ਇੱਕ ਆ ਆ ਗਏ ਨੇ। ਆ ਦੇਖੋ ਲੇਡੀਜ਼ ਖੜੀ, ਇਹਨਾਂ ਨੇ ਹੱਥ ਚੱਕਿਆ ਇਹਨਾਂ ਤੇ। ਸੁਰਜੀਤ ਸਿੰਘ ਜੀ ਨੇ, ਏਐਸਆਈ ਸੁਰਜੀਤ ਸਿੰਘ ਏਐਸਆਈ, ਤਾਂ ਇੱਕ ਵਿਦਆਊਟ ਯੂਨੀਫਾਰਮ ਤੇ ਇੱਕ ਆ ਪਿਆ ਯੂਨੀਫਾਰਮ ਤੋਂ ਬਗੈਰ, ਠੀਕ ਹੈ ਜੀ। ਇਹ ਬੰਦਿਆਂ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਨਾਮ ਕੀ ਤੁਹਾਡਾ ਯਾਰ ਇੱਕ ਵਾਰੀ?
ਅਮਨਦੀਪ ਹੈ ਬਾਈ।
ਅਮਨਦੀਪ ਜੀ ਨੇ ਮੇਰੀ ਮੰਮਾ ਦਾ ਹੱਥ ਫੜਿਆ, ਠੀਕ ਹੈ, ਲੇਡੀਜ਼ ਤੇ ਹੱਥ ਚੱਕਿਆ। ਆ ਖੜੇ ਨੇ ਲੇਡੀਜ਼, ਆ ਖੜੇ ਨੇ, ਇੱਕ ਆ ਰਿਹਾ, ਇੱਕ ਆ ਸੁਰਜੀਤ ਸਿੰਘ ਏਐਸਆਈ, ਠੀਕ ਹੈ ਜੀ। ਇੱਕ ਜਨਾਨੀ ਦੇ ਕਹਿਣ ਤੇ ਆ ਗਿਆ, ਇਹਨੂੰ ਇੰਨਾ ਨਹੀਂ ਪਤਾ, 1 ਸਾਲ ਤੋਂ ਉਹਨੇ ਕੁੰਡੀ ਲਾਈ ਹੈ, ਉਹਦੀ ਸਿਰਫ ਕੁੰਡੀ ਫੜੀ ਗਈ ਹੈ, 1 ਸਾਲ ਤੋਂ ਉਹਦੀ ਕੁੰਡੀ ਫੜੀ।
ਥੋੜਾ ਜਿਹਾ ਤੁਸੀਂ ਬਿਜਲੀ ਮੁਲਾਜ਼ਮ।
ਹਾਂ, ਤੇ ਫਿਰ ਉਹੀ ਗੱਲ ਹੈ, ਤੁਸੀਂ ਫਿਰ ਕਹਿਣ ਦਾ ਮਤਲਬ ਲੇਡੀਜ਼ ਤੇ ਹੱਥ ਕਿਵੇਂ ਚੱਕਿਆ ਤੁਸੀਂ?
ਇਹਦੇ ਬਾਰੇ ਸਾਨੂੰ
ਇਹਦੇ ਸਪਸ਼ਟੀਕਰਨ ਕਰੋ, ਰੂਪ ਨਾਲ ਪੁੱਛੋ, ਕਹਿੰਦੇ ਗਏ ਹੋਏ ਨੇ।
ਆ ਲਓ ਜੀ।
ਹੱਥ ਤੋੜਤਾ ਇਹਨੇ ਮੇਰਾ ਮੂੰਹ ਵੱਟ ਦੇ।
ਆ ਸੁਰਜੀਤ ਸਿੰਘ ਜੀ ਨੇ ਤਾਂ ਇਹਨਾਂ ਦੇ ਨਾਲ ਜਿਹੜਾ ਆਏ ਨੇ ਬੰਦੇ, ਇਹਨਾਂ ਨੇ ਮੇਰੀ ਮੰਮਾ ਦਾ ਹੱਥ ਤੋੜਤਾ ਹੈ, ਠੀਕ ਹੈ ਜੀ, ਤੇ ਆ ਕੇ ਹਸਪਤਾਲ 'ਚ ਮਿਲਣ, ਠੀਕ ਹੈ ਜੀ।
ਪਰ ਇੱਕ ਚੀਜ਼ ਹੈਗੀ ਆ, ਦੇਖੋ ਵੀ ਕਹਿਣ ਦਾ ਮਤਲਬ ਹੈਗਾ।
ਆਹ ਦੇਖ ਲੈ, ਉਹ ਹੈਗੇ ਨੇ।
ਇਹਨੂੰ ਮੈਂ ਨਹੀਂ ਛੱਡਣਾ, ਇਹਨੇ ਮੇਰਾ ਹੱਥ ਤੋੜਦਾ, ਇਹਨੂੰ ਨਹੀਂ ਮੈਂ ਛੱਡਣਾ। ਇਹਨੇ ਤੇ ਮੈਨੂੰ ਮਾਰ ਕੇ ਸਿਰ ਪਾੜ ਦੇਣਾ ਤਾਂ ਕਮੀਨੇ ਦਾ, ਮੇਰਾ ਹੱਥ ਤੋੜਿਆ। ਮਾਰਿਆ, ਤੂੰ ਮੈਨੂੰ ਕਿੱਦਾਂ ਮਾਰਿਆ?
ਤੇ ਜਿਹੜਾ ਥੱਲੇ ਬੈਠ ਬਾਈ ਜੀ, ਲੇਡੀਜ਼ ਤੇ ਹੱਥ ਚੱਕਣਾ।
ਤੂੰ ਮੈਨੂੰ ਕਿੱਦਾਂ ਮਾਰਿਆ?
ਲੇਡੀਜ਼ ਪੁਲਿਸ ਹੈਗੀ ਤੁਹਾਡੇ ਕੋਲ? ਲੇਡੀਜ਼, ਇੱਕ ਮਿੰਟ, ਆ ਲਓ, ਚਲੋ ਠੀਕ ਹੈ, ਤੁਹਾਡੇ ਕੋਲ ਲੇਡੀਜ਼ ਪੁਲਿਸ ਹੈਗੀ ਹੈ? ਤੁਸੀਂ ਹੱਥ ਚੱਕਿਆ, ਵੀਡੀਓ 'ਚ ਹੈਗਾ। ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ? ਜੇ ਹੱਥ ਫੜਿਆ, ਕਿਵੇਂ ਫੜਿਆ ਹੱਥ ਤੁਸੀਂ? ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ? ਤੁਸੀਂ ਹੱਥ ਚੱਕਿਆ।
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ।
ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ? ਜੇ ਹੱਥ ਫੜਿਆ।
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ, ਬਿਲਕੁਲ ਨਹੀਂ ਅਸੀਂ ਹੱਥ ਫੜਿਆ ਕਿਸੇ ਦਾ, ਠੀਕ ਹੈ ਨਾ? ਅਸੀਂ ਉਹ ਜੈਂਟਸ ਨੂੰ ਲਿਜਾ ਰਹੇ ਹਾਂ, ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ।
ਸਿਵਲ ਵਰਦੀ 'ਚ ਆ ਕੇ
ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਤੁਸੀਂ ਵਿੱਚੋਂ ਖੱਦੋਬਾਈ ਕਰਦੇ ਪਏ ਜੇ, ਤੁਹਾਨੂੰ ਦੱਸਾਂ ਮੈਂ। ਗਲਤ ਗੱਲ ਬਿਲਕੁਲ ਨਾ ਕਰੋ ਤੁਸੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਦੇਖ ਲਓ।
ਕੋਈ ਨਾ ਅਸੀਂ
ਇਹਨਾਂ ਨੂੰ ਸ਼ੂਗਰ, ਬੀਪੀ ਸਾਰੀ।
ਨਾ, ਇਹ ਗੱਲ ਨਹੀਂ ਬਿਲਕੁਲ ਕਰਨੀ ਤੁਸੀਂ। ਬਿਲਕੁਲ, ਬਿਲਕੁਲ ਗਲਤ ਗੱਲ ਨਹੀਂ ਕਰਨੀ ਤੁਸੀਂ।
ਇਹਨਾਂ ਦਾ ਕਹਿਣਾ ਮਤਲਬ ਲੇਡੀ ਡਰਾਮੇ ਕਰ ਰਹੀ ਹੈ। ਤੁਹਾਨੂੰ ਮੈਂ ਰਿਪੋਰਟ ਦਿਖਾਣਾ, ਬੀਬੀ ਸ਼ੂਗਰ ਦੀ ਮਰੀਜ਼ ਹੈ।
ਜੋ ਵੀ ਹੈਗਾ, ਇਹ ਚ ਕਿਹੜੀ ਗੱਲ? ਅਸੀਂ ਬਾਈ ਜੀ ਦਰਖਾਸਤ ਸੰਬੰਧ ਚ ਆਏ ਆ।
ਜੋ ਮਰਜ਼ੀ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਦੀ ਆਪਣੀ ਦਵਾਈ ਲਓ, ਜੋ ਮਰਜ਼ੀ ਕਰੋ।
ਇਹਨਾਂ ਦੇ ਕਹਿਣ ਘਰ ਬੰਦ ਹੈ, ਇਹ ਆ ਗਏ ਨੇ ਕਿ ਇੱਕ ਕਿਸੇ ਨੇ ਛੇੜਤਾ।
ਠੀਕ ਆ। ਕੋਈ ਚੱਕਰ ਨਹੀਂ, ਚਲੋ।
ਸੱਤ ਬਿਆਨ ਲੈ ਤੇ ਪਰਚਾ ਦੇ।
ਆਪਣੇ ਐਮਐਲਏ ਸਾਹਿਬ ਨੂੰ ਬੁਲਾਓ।
बहुत बढ़िया, ये सारे हम ਮੁੰਡੇ ਬਾੜੀ रखी घर के अंदर तो 40-40 ਬੰਦੇ ਘਰੇ ਵਾੜੇ ਆ।
ਆ ਗੇਟ ਬੰਦ ਹੈ।
ਭਾਸ਼ਾ ਮੈਂ ਵੀ ਜਾਣਦੀ ਹਾਂ। ਤੇ ਤੁਸੀਂ ਬਦਤਮੀਜ਼ੀ ਨਾਲ ਬੋਲ ਰਹੇ ਹੋ।
ਇਲਜ਼ਾਮ ਤੇ ਆ ਗਏ, ਮੇਰੀ ਗੱਲ ਸੁਣ ਲਓ।
ਬੋਰਡ ਦੇ ਮੁਲਾਜ਼ਮ ਨੂੰ ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਗ੍ਰਿਫਤਾਰ ਕਰ ਰਹੇ, ਬੁਲਾ।
ਠੀਕ ਹੈ ਜੀ, ਆ ASP ਸਾਹਿਬ ਨੇ।
ਗਲਤੀ ਨਾਲ ਸਾਡੇ ਨਾਲ ਕਰ ਰਹੇ ਆ।
ASP ਸਾਹਿਬ ਨੇ, ਠੀਕ ਹੈ, ਇਹਨਾਂ ਦਾ ਨਾਮ ਦੇਖੀ, ਨਾਮ ਪੜ੍ਹੋ।
ਦੇਖੋ ਪਲੀਜ਼, ਇਹ ਕੰਮ ਨਾ ਕਰੋ ਸਾਡੇ ਨਾਲ।
ਆ ਹੈਗੇ।
ਨਾ, ਨਾ, ਓ ਨਾ, ਨਾ, ਨਾ। ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਮਾਤਾ ਜੀ, ਮਾਤਾ ਜੀ, ਹੱਥ ਮਾਤਾ ਜੀ, ਹੱਥ ਨਾ ਕਰੋ।
ਕਰਦੇ, ਬਕਵਾਸ ਕਰਦੇ।
ਦੇਖੋ, ਅਸੀਂ ਪਿਆਰ ਨਾਲ ਕਹਿ ਰਹੇ ਹਾਂ।
ਓਏ ਹੱਥ, ਹੱਥ ਫੜੇ।
Please, please.
ਆਪਨੇ
ਮਾਤਾ ਜੀ, ਹੱਥ ਨਾ ਕਰੋ, ਨਾ ਕਰੋ, ਨਾ ਕਰੋ। ਮਾਤਾ ਜੀ, ਪਲੀਜ਼ ਨਾ ਕਰੋ।
ਥੱਪੜ, ਥੱਪੜ ਮਾਰ ਤੂੰ, ਥੱਪੜ ਮਾਰ ਤੂੰ, ਪਰੇ ਹੋ ਜਾ।
ਮੇਰੀ ਗੱਲ ਸੁਣ ਲਓ, ਕੋਈ ਨਾ, ਕੋਈ ਚੱਕਰ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ, ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਜ਼ 3 ਤੋਂ। ਤੇ ਸ਼ਾਮੀ 5 ਵਜੇ ਕੱਲ ਸਾਡੇ ਘਰੇ ਪੰਜਾਬ ਪੁਲਿਸ ਵਾਲੇ ਵੜ ਗਏ ਆ, ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ। ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਕੀ ਕੰਪਲੇਂਟ ਲੈ ਕੇ ਆਏ ਸੀ?
ਉਹ ਕੰਪਲੇਂਟ ਇਹ ਲੈ ਕੇ ਆਏ ਸੀ ਕਿ ਸਾਡੇ ਸਾਹਮਣੇ ਇੱਕ ਲੇਡੀਜ਼ ਰਹਿੰਦੀ ਹੈ, ਉਹਨੇ ਬਿਜਲੀ ਬੋਰਡ ਦੀ ਕੁੰਡੀ ਪਾਈ ਹੋਈ ਹੈ ਤਾਰਾਂ ਦੀ, ਤੇ ਉਹਨੂੰ ਪਹਿਲੇ ਵੀ ਇਸ ਪਿੱਛੇ ਜੁਰਮਾਨਾ ਪੈ, ਹਾਂਜੀ, ਉਹ ਬਿਜਲੀ ਚੋਰੀ ਕਰਦੀ ਹੈ। ਉਹਦਾ NOC ਕਰਕੇ ਉਹਦਾ ਮੀਟਰ ਨਹੀਂ ਲੱਗਦਾ ਪਿਆ ਤੇ ਉਹਨੇ ਕੁੰਡੀ ਤਾਂ ਪਾਈ ਹੋਈ ਹੈ। ਤੇ ਹੁਣ ਉਹਨੇ ਮੀਟਰ ਤੇ ਫਰਸ਼ ਦੀ ਰਗੜਾਈ ਕਰਾਣੀ ਹੈ ਤੇ ਉਹਨੇ ਫਿਰ ਕੱਲ ਪਰਸੋਂ ਫੇਰ ਕੁੰਡੀ ਪਾਈ ਹੈ ਤੇ ਉਹਦੇ ਪਿੱਛੇ ਮਾੜੀ ਬੋਲਚਾਲ ਹੋਈ ਤੇ ਉਹਦੇ ਪਿੱਛੇ ਇਹਨੇ ਕੰਪਲੇਂਟ ਲਿਖਾਤੀ ਕਿ ਮੇਰੇ ਡੈਡੀ ਨੂੰ ਕਿ ਇਹ ਮੈਨੂੰ ਛੇੜਦਾ ਹੈ।
ਤੇ ਮੁਲਾਜ਼ਮਾਂ ਦੀ ਵਰਦੀ ਪਾਈ, ਕਿਸ ਤਰ੍ਹਾਂ ਇਹਨਾਂ ਨੂੰ ਕੁੱਟਮਾਰ?
ਦੋ ਪੁਲਿਸ ਵਾਲੇ ਸਿਵਲ ਵਰਦੀ 'ਚ ਸੀਗੇ ਤੇ ਦੋ ਨੇ ਵਰਦੀ ਪਾਈ ਸੀ। ASI Surjit ਹੈ ਥਾਣਾ ਕੁਲਗੜੀ ਤੋਂ। ਉਹਨੇ ਮੇਰੀ ਮੰਮੀ ਨਾਲ ਲੱਤਾਂ ਮਾਰੀਆਂ, ਉਹਨੇ ਹੀ।
ਲੱਤਾਂ ਮਾਰੀਆਂ, ਮੂੰਹ ਤੇ ਮਾਰੀਆਂ?
ਮੂੰਹ ਤੇ ਵੀ ਮਾਰੀਆਂ, ਢਿੱਡ ਤੇ ਵੀ ਮਾਰੀਆਂ, ਬਾਂਹ ਵੀ ਮਰੋੜੀ ਹੈ, ਬਾਂਹ ਤਾਂ ਉਹਨਾਂ ਦੀ ਟੁੱਟ ਗਈ ਹੈ ਪੂਰੀ। ਐਕਸਰੇ ਸੋਮਵਾਰ ਹੋਏਗਾ ਤੇ ਉਹ ਐਕਸਰੇ ਤਾਂ ਹੁਣ ਹੁੰਦਾ ਨਹੀਂ ਪਿਆ।
ਤੇ ਹੁਣ ਕੀ ਮੰਗ ਹੈ ਇਹੋ ਜਿਹੇ ਪੁਲਿਸ
ਹੁਣ ਸਾਡੀ ਇਹ ਮੰਗ ਹੈ, ਸਾਨੂੰ ਉਹ ASI Surjit ਥਾਣਾ ਕੁਲਗੜੀ ਤੋਂ, ਉਹਨੂੰ ਪੇਸ਼ ਕੀਤਾ ਜਾਵੇ, ਉਹਦੀ ਸਾਡੇ ਨਾਲ ਗੱਲ ਕਰਾਈ ਜਾਵੇ। ਤੇ ਜਿਹੜੀ ਲੇਡੀਜ਼ ਕਿਰਨ ਆਸ਼ਾ ਵਰਕਰ ਹੈ, ਉਹਨੇ ਮੇਰੀ ਮੰਮੀ ਤੇ ਮੇਰੇ ਡੈਡੀ, ਹਾਂਜੀ, ਉਹ ਆਸ਼ਾ ਵਰਕਰ ਹੈ ਮਮਦੋਟ 'ਚ।
ਅੱਛਾ, ਮਮਦੋਟ ਬਣਾ।
ਹਾਂਜੀ, ਤੇ ਉਹਨੇ ਮੇਰੇ ਡੈਡੀ ਤੇ ਗਲਤ ਬਲੇਮ ਲਗਾਇਆ, ਉਹਨੂੰ ਵੀ ਪੇਸ਼ ਕੀਤਾ ਜਾਵੇ। ਸਾਡੀ ਇਹੀ ਮੰਗ ਹੈ ਕਿ ਉਸ ASI ਨੂੰ ਸਸਪੈਂਡ ਕੀਤਾ ਜਾਵੇ।
ਇਨਸਾਫ ਮਿਲਣਾ
ਬਿਨਾਂ ਲੇਡੀਜ਼ ਤੋਂ ਉਹਨਾਂ ਨੇ ਸਾਡੇ ਘਰੇ ਅੰਦਰ ਵੜ ਕੇ ਲੇਡੀਜ਼ ਨੂੰ ਹੱਥ ਕਿੱਦਾਂ ਲਾਇਆ ਜੈਂਟਸ ਬੰਦੇ ਨੇ?
ਹੁਣ ਇਨਸਾਫ ਮਿਲਣਾ ਚਾਹੀਦਾ ਹੈ ਇਹੋ ਜਿਹੇ ਪੁਲਿਸ ਵਾਲਿਆਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਸਾਨੂੰ। ਹਾਂਜੀ, ਪੁਲਿਸ ਵਾਲਾ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਅਧਿਕਾਰੀਆਂ ਤੋਂ ਮੰਗ ਤੁਹਾਡੀ?
ਹਾਂਜੀ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ।
ਹਾਂਜੀ, ਕੀ ਤੁਹਾਡੀ ਸ਼ਿਕਾਇਤ ਸੀ ਤੇ ਕੀ ਕਿੱਥੇ ਰਹਿੰਦੇ ਹੋ?
ਸਰ, ਮੈਂ ਕ੍ਰਿਸ਼ਨਾ ਇਨਕਲੇਵ 'ਚ ਰਹਿੰਦੀ ਆ।
ਹਾਂਜੀ।
ਤੇ ਮੇਰਾ ਰੂਪ ਲਾਲ ਮੇਰੇ ਘਰ ਦੇ ਸਾਹਮਣੇ ਬਿਜਲੀ 'ਚ ਰਹਿੰਦਾ। ਮੇਰਾ ਨਾ ਕ੍ਰਿਸ਼ਨਾ ਇਨਕਲੇਵ ਦੇ ਵਿੱਚ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਸੀ ਲੱਗ ਰਿਹਾ। ਤੇ ਉਹਦੇ ਵਿੱਚ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ। ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ, ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆਇਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ। ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ, ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ 24 ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ। ਜਦੋਂ ਕਿਤੇ ਆਨੇ ਜਾਂਦੇ ਆ, ਸਾਰਾ 24 ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਸੀਗੀ ਪਰਸੋਂ।
ਸ਼ਿਕਾਇਤ ਲਿਖੀ ਸੀ?
ਸਰ, ਉਹਨਾਂ ਨੂੰ ਮੈਂ ਕੰਪਲੇਨ ਲਿਖੀ ਸੀ ਕਿ ਇਹ ਜਿਹੜਾ ਵਿਨੋਦ ਆ, ਉਹ ਸਾਡੇ ਘਰ ਅਚਾਨਕ ਵੜ ਆਇਆ ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਫਿਰ ਉਸ ਤੋਂ ਬਾਅਦ ਸਰ ਇਹਨਾਂ ਨੇ ਮੇਰੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵਾਲੇ ਆਏ ਆ ਤੇ ਫਿਰ ਪੁਲਿਸ ਵਾਲਿਆਂ ਨੂੰ, ਅਸੀਂ ਉੱਥੇ ਹੀ ਖੜੇ ਸੀਗੇ, ਪੁਲਿਸ ਵਾਲਿਆਂ ਨੇ ਸਿਰਫ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਜੀ ਕਿੱਥੇ ਆ, ਤੇ ਉਹਨਾਂ ਦੀ ਜਿਹੜੀ ਸੁਨੀਤਾ ਉਹਨਾਂ ਦੀ ਘਰਵਾਲੀ ਸੀਗੀ, ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲੀ ਗਲੋਚ ਤੇ ਉਹਨਾਂ ਨੂੰ ਹੱਥੋਂ ਪਾਈ ਕਾਫੀ ਪਏ ਆ, ਹਵਲਦਾਰ ਨੂੰ ਮੁੱਕੇ ਵਗੈਰਾ ਮਾਰੇ ਆ। ਫਿਰ ਉਹਨਾਂ ਦੇ ਲੱਤਾਂ ਨੂੰ ਚਿੰਬੜ ਗਏ ਕਿ ਮੈਂ ਉਹਨਾਂ ਨੂੰ ਲੈ ਕੇ ਨਹੀਂ ਜਾਣ ਦੇਣਾ, ਨਾ ਮੈਂ ਤੁਹਾਨੂੰ ਹਿੱਲਣ ਦੇਣਾ। ਫਿਰ ਉਹ ਬਿਨਾਂ ਕਿਸੇ ਨੂੰ ਚੱਕੇ ਤੇ ਉੱਥੋਂ ਚਲੇ ਗਏ ਆ ਸਰ, ਵਾਪਸ ਚਲੇ ਗਏ ਸੀਗੇ। ਤੇ ਫਿਰ ਉਹਨੇ ਸੁਨੀਤਾ ਨੇ ਹੁਣ ਉਲਟ ਸਾਡੇ ਤੇ ਕਰ ਦਿੱਤਾ ਕਿ ਪੁਲਿਸ ਮੁਲਾਜ਼ਮ ਮੈਨੂੰ ਪਏ ਆ, ਜਦ ਕਿ ਅਸੀਂ ਮੌਕੇ ਤੇ ਮੌਜੂਦ ਸੀ, ਪਿੰਡ ਦੇ ਸਰਪੰਚ, ਮੈਂਬਰ ਸਾਰੇ ਮੌਜੂਦ ਸੀਗੇ ਉਸ ਟਾਈਮ ਤੇ ਮੌਕੇ ਤੇ, ਕਿ ਉਹ ਸੁਨੀਤਾ ਜਿਹੜੀ ਉਹ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਗਲ ਹੱਥੋਂ ਪਾਈ ਪਈ ਹੈ। ਤੇ ਫਿਰ ਉਹਨਾਂ ਨੇ ਆਪਦੇ ਬਚਾਅ ਦੇ ਵਿੱਚ ਆਪਦੀ ਲੱਤ ਛਡਾਈ ਹੈ ਤੇ ਇਹਨਾਂ ਨੇ ਇਸ਼ੂ ਬਣਾ ਦਿੱਤਾ।
ਉਹਦੇ ਪਤੀ ਨੂੰ ਗ੍ਰਿਫਤਾਰ ਕਰਨ ਆਏ ਸੀ?
ਉਹਨਾਂ ਨੂੰ ਗ੍ਰਿਫਤਾਰ ਕਰਨ ਆਏ ਸੀ ਸਰ ਮੇਰੀ ਸ਼ਿਕਾਇਤ ਦੇ ਆਧਾਰ ਤੇ, ਪਰ ਉਹ ਕਹਿੰਦੀ ਸੀ ਮੈਂ ਜਾਣ ਨਹੀਂ ਦੇਣਾ, ਉਹ ਸੜਕ ਤੇ ਲੰਮੇ ਪੈ ਗਈ ਤੇ ਇਹਨਾਂ ਦੀਆਂ ਲੱਤਾਂ ਫੜ ਲਈਆਂ ਸੀ।
ਹੁਣ ਇਹਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਗਹਿਰਾਈ ਨਾਲ।
ਇਹਦੀ ਮਾਮਲੇ ਦੀ ਜਾਂਚ ਗਹਿਰਾਈ ਨਾਲ, ਮੈਂ ਕਹਿੰਦੀ ਜੋ ਸੱਚ ਹੈ ਸੱਚ ਸਾਹਮਣੇ ਆਵੇ, ਜੋ ਝੂਠ ਹੈ, ਜੋ ਕੋਈ ਝੂਠ ਕਰਦਾ ਤੇ ਝੂਠ ਸਾਹਮਣੇ ਆਵੇ, ਇਨਸਾਫ ਦਿਵਾਇਆ ਜਾਵੇ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਨੀਤਾ ਹੈ, ਮੈਂ ਕ੍ਰਿਸ਼ਨਾ ਇਨਕਲੇਵ ਦੀ ਰਹਿਣ ਵਾਲੀ ਹਾਂ। ਤੇ ਕੱਲ ਸ਼ਾਮੀ 5 ਵਜੇ ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ। ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ।
ਤੇ ਅੰਦਰ ਵੜ ਕੇ ਉਹਨਾਂ ਨੇ ਮੇਰੇ ਮੁੰਡੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ, ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ, ਲਿਖਿਆ ਸੀ। ਤੇ ਮੇਰਾ ਆਦਮੀ ਡਿਊਟੀ ਤੇ ਸੀ ਤੇ ਉਹ ਕਹਿੰਦੇ ਆਦਮੀ ਅੰਦਰ ਹੈ, ਇਹਨੂੰ ਬਾਹਰ ਕੱਢੋ, ਅੰਦਰ ਲੁਕਿਆ ਹੋਇਆ ਹੈ। ਤੇ ਉਹਨੂੰ ਬਾਹਰ ਕੱਢਣ ਦੇ ਪਿੱਛੇ, ਅੰਦਰ ਵੜਨ ਦੇ ਪਿੱਛੇ ਮੈਨੂੰ ਮਾਰਿਆ ਉਹਨਾਂ ਨੇ। ਅੰਦਰ ਵੜ ਕੇ ਬੜੀ ਕੁੱਟਮਾਰ ਕੀਤੀ ਹੈ। ਅਜੇ ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ, ਉਹਨੇ ਕੁੰਡੀ ਪਾਈ ਸੀਗੀ। ਸਿਰਫ ਇਸੀ ਗੱਲ ਤੇ ਉਹਨੇ ਕੁੰਡੀ ਪਾ ਕੇ ਰਗੜਾਈ ਕਰਨੀ ਸੀ, ਇਸੀ ਗੱਲ ਦੇ ਪਿੱਛੇ ਉਹਨਾਂ ਨੇ ਮੇਰੇ ਆਦਮੀ ਤੇ ਗਲਤ ਇਲਜ਼ਾਮ ਲਾਇਆ ਕਿ ਵੀ ਇਹਨੂੰ ਮੈਨੂੰ ਛੇੜਦੇ ਆ। ਬਸ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਰੂਪ ਲਾਲ ਇਹ ਲਿਖਿਆ ਪਰਚੇ 'ਚ ਤੇ ਉਹ ਮਤਲਬ ਜਨਾਨੀ ਨੂੰ ਗਲਤ ਇਸ਼ਾਰੇ ਕਰਦਾ ਹੈ, ਅੱਖ ਮਾਰਦਾ ਹੈ, ਪਤਾ ਨਹੀਂ ਇੱਦਾਂ ਕਿਹਾ ਉਹਨੇ। ਬਸ ਇਸ ਗੱਲ ਦੇ ਪਿੱਛੇ ਮਾਰਕੁੱਟ ਹੋਈ ਹੈ, ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ। ਕੱਲ੍ਹ ਤਾਂ ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੈਂ ਬੋਲ ਨਹੀਂ ਸਕ ਰਹੀ ਸੀ। ਅੱਜ ਥੋੜਾ ਸਹੀ ਹੈ ਤੇ ਬੋਲਿਆ ਜਾ ਰਿਹਾ ਮੇਰੇ ਕੋਲੋਂ ਮਾੜਾ ਮੋਟਾ। ਮੇਰਾ ਮੂੰਹ ਮਾਂ ਸਭ ਉਹਨੇ ਲੱਤਾਂ ਮਾਰ ਮਾਰ ਕੇ ਸਭ ਤੋੜਤਾ ਹੋਇਆ, ਹੱਥ ਵੀ ਮੇਰਾ ਟੁੱਟ ਗਿਆ ਹੋਇਆ ਸਾਰਾ, ਲੱਤਾਂ ਬਹੁਤ ਜ਼ਿਆਦਾ ਮਾਰੀਆਂ ਮੈਨੂੰ, ਕੰਡੀਸ਼ਨ ਮੇਰੀ ਬਹੁਤ ਜ਼ਿਆਦਾ ਖਰਾਬ।
ਕਿੰਨੀ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ?
ਬੜੀ ਬੇਰਹਿਮੀ ਨਾਲ ਮੈਨੂੰ ਮਾਰਿਆ ਉਹਨੇ। ਸੁਰਜੀਤ ਨਾਮ ਹੈ ਉਹਦਾ, ਵਰਦੀ ਵਾਲਾ। ਇੱਕ ਨੇ ਹੱਥ ਫੜਿਆ, ਇੱਕ ਨੇ ਮਾਰਿਆ ਮੈਨੂੰ, ਠੁੱਡੇ ਲੱਤਾਂ ਬਹੁਤ ਮਾਰੀਆਂ, ਜਿਹਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਹੈਗੀ ਹੈ ਔਰ ਕੁਛ ਹੀ ਬਣਾ ਸਕੇ, ਥੋੜੀ ਬਹੁਤੀ ਬਣਾਈ ਹੈ ਬਸ, ਜ਼ਿਆਦਾ ਨਹੀਂ ਬਣਾ ਸਕੇ ਬੱਚੇ, ਕਿਉਂਕਿ ਇਹਨਾਂ ਨੇ ਹੱਥੋਂ ਪਾਈ ਇੱਕਦਮ ਹੀ ਹਮਲਾ ਕੀਤਾ ਘਰ ਦੇ ਵਿੱਚ ਆ ਕੇ। ਬਸ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿ ਸਕਦੀ, ਮੈਨੂੰ ਇਨਸਾਫ ਚਾਹੀਦਾ। ਲਾਡੀ ਗੈਰੀ ਵੀ ਆਇਆ, ਉਹਨੇ ਵੀ ਕਿਹਾ ਵੀ ਤੁਸੀਂ ਲੇਡੀਜ਼ ਨਾਲ ਇਦਾਂ ਬਦਸਲੂਕੀ ਨਹੀਂ ਕਰ ਸਕਦੇ। ਕਹਿੰਦੇ ਇਹ ਬਸ ਸਾਡੇ ਕੋਲ ਗਲਤੀ ਹੋ ਗਈ, ਉਹ ਇਹ ਕਹਿਣ ਲੱਗ ਗਿਆ ਤੇ ਚਲੇ ਗਏ।
ਕੀ ਤੁਹਾਡੇ ਘਰ ਵਾਲੇ ਨੇ ਜਿਹੜਾ ਆਰੋਪ ਕਰਤਾ ਸੀ ਤੁਹਾਨੂੰ ਇਹ?
ਬਿਜਲੀ ਕਾਰਨ, ਕੁੰਡੀ ਕਾਰਨ ਕਰਕੇ। ਇੱਕ ਤਾਂ ਚੋਰੀ ਕਰਦੇ ਆ, ਉੱਪਰੋਂ ਗਲਤ ਇਲਜ਼ਾਮ ਲਗਾਉਂਦੇ ਆ, ਚੋਰੀਆਂ ਕਰਦੇ ਆ। ਦੋਨਾਂ ਘਰਾਂ ਨੇ ਕੁੰਡੀਆਂ ਪਾਈਆਂ, ਮਾਂ ਧੀਆਂ ਦੋਨਾਂ ਨੇ ਕੁੰਡੀਆਂ ਪਾਈਆਂ ਹੋਈਆਂ, ਪੱਥਰ ਲਗਾਏ। ਉਹ ਮਸ਼ੀਨ ਚਲਾਉਣ ਲੱਗੇ ਸੀ ਰਗੜਾਈ ਦੀ, ਮੀਟਰ 'ਚ ਕੁੰਡੀ ਪਾਈ ਉਹਨਾਂ ਨੇ। ਅਸੀਂ ਕਿਹਾ ਸਾਡੀ ਬੱਤੀ ਡਿਮ ਹੋ ਜਾਏਗੀ, ਬਸ ਇਸ ਬਾਜੀ ਪਿੱਛੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਹੈ।
ਜਿਹੜੀ ਔਰਤ ਨੇ ਕੀ ਕੰਪਲੇਂਟ ਪਾਈ? ਕਿੰਨੀ ਕੁ ਉਮਰ ਦੀ ਔਰਤ ਸੀ?
ਔਰਤ ਚਾਰ ਜਵਾਨ ਕੁੜੀਆਂ ਉਹਦੇ, ਹੁਣ ਹਿਸਾਬ ਲਗਾ ਲਓ ਕਿੰਨੀ ਕੁ ਹੋ ਸਕਦੀ ਹੈ। ਬਜ਼ੁਰਗ ਨਹੀਂ ਹੈ, ਠੀਕ ਹੀ ਹੈ।
ਜਿਹਨੇ
ਹੁਣ ਮੈਨੂੰ ਉਮਰ ਦਾ ਨਹੀਂ ਮੈਂ ਕਹਿ ਸਕਦੀ ਕਿੰਨੀ ਉਮਰ ਹੈਗੀ ਉਹਦੀ, ਸਾਲ ਹੀ ਹੋ ਗਿਆ ਉਹਨੂੰ ਇੱਥੇ ਆਈ ਨੂੰ।
ਅੱਛਾ ਜੀ।
ਅਸੀਂ ਤਾਂ ਬਹੁਤ ਪੁਰਾਣੇ ਰਹਿੰਦੇ, 15।
ਇੰਨੀ ਬੇਰਹਿਮੀ ਨਾਲ ਕੁੱਟਮਾਰ ਕਰਨੀ?
ਹਾਂਜੀ, ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਹੁਣ ਕੀ ਮੰਗ ਹੈ?
ਸਾਡੀ ਮੰਗ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਬਸ। ਮੈਨੂੰ ਨਜਾਇਜ਼ ਦੀ ਮਾਰ ਮਾਰੀ ਹੈ, ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਤੇ ਗਲਤ ਬਲੇਮ ਲਾਇਆ ਉਹਨੇ, ਉਸ ਜਨਾਨੀ ਨੇ। ਬਜ਼ੁਰਗ ਮੇਰਾ ਘਰ ਵਾਲਾ, 58 ਸਾਲ ਦੀ ਉਹਦੀ ਉਮਰ ਹੈਗੀ ਹੈ, ਪੋਤਰੇ ਦੋਤਰੇ ਵਾਲਾ ਹੈਗਾ। ਉਹ ਜਨਾਨੀ ਤੇ ਕੀ ਉਹਨੂੰ ਹੱਕ ਮਾਰੇਗਾ ਜਾਂ ਉਹਨੂੰ ਕੀ ਬਲੇਮ ਲਾਏਗਾ?
ਇਨਸਾਫ ਮੰਗ ਰਹੇ?
ਮੈਨੂੰ ਇਨਸਾਫ ਚਾਹੀਦਾ। ਪੁਲਿਸ ਵਾਲਾ ਆ ਕੇ ਮੇਰੇ ਕੋਲ ਮਾਫੀ ਮੰਗੇ, ਨਹੀਂ ਤਾਂ ਉਸਨੂੰ ਨੌਕਰੀ ਸਸਪੈਂਡ ਕਰੋ। ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ ਮੇਰੇ ਤੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਉੱਥੇ ਦੇਖਿਆ ਸੀ ਜਿਹੜਾ ਮੌਕੇ ਤੇ ASI ਤਾਂ ਫੜਨ ਆਇਆ?
ਸਰ, ਮੇਰਾ ਨਾਮ ਜਸਵਿੰਦਰ ਆ, ਮੈਂ ਪਿੰਡ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ। ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛੁਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸ ਨੇ ਲੱਤ ਨੂੰ ਆਪਣੇ ਛੁਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਬਿਲਕੁਲ ਸਹੀ ਸੀਗਾ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਅਸੀਂ। ਬਸ ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ
ਹੈ। ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।